ਓ ਇੱਕ ਸੁਰਮਾ ਅੱਖਾਂ ਦੇ ਵਿੱਚ ਪਾ ਲਿਆ।
ਮੈਂ ਕਿੱਥੇ ਲੈ ਕੇ ਜਾਂਦਾ ਬਈ, ਮੈਂ ਤਾਂ ਕਦੇ ਲੈ ਕੇ ਨਹੀਂ ਗਿਆ ਜੀ, ਮੂਵੀ ਜ਼ਿਆਦਾ ਆਉਂਦਾ ਸੀਗਾ, ਮੈਂ ਐਤਵਾਰ ਵਧੀਆ। ਹਾਂ, 100 150 ਮਸਾਂ ਚੱਲਾ। 100 ਹੋਊ ਜਾਂ 120 ਹੋਊ। ਹਾਂ ਹਾਂ, ਕੋਈ ਨਹੀਂ, ਕਰਾਵਾਂਗੇ। ਹਾਂ। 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 ਅੱਛਾ। ਹਾਂ। ਉਹਦਾ ਫਿਰ, ਉਹਦਾ ਅੰਦਰ ਹੀ ਸਿੱਟੂਗਾ ਫਿਰ। ਅੱਛਾ। ਮੈਂ ਪੰਗੇ ਲਈ ਜਾਂਦਾ, ਰਿਮੋਟ ਉਹਨੂੰ ਕਹਿ ਤੂੰ ਸਾਈਡ ਤੇ ਰੱਖ ਦੇ ਵੀ ਇੱਕ ਥਾਂ ਤੇ ਚੱਲੀ ਜਾਊਗਾ। ਹੈਂ? ਸਾਰਾ ਦਾ ਕੰਬਲ ਲੈਣ ਲੱਗ ਜਾਂਦਾ ਉਹ। ਉਹ ਐਵੇਂ ਯਾਰ ਸੈਟਿੰਗ ਲਾ ਦਿੰਦਾ ਉਹ, ਸੈਟਿੰਗ ਮਾੜੀ ਜਿਹੀ ਵੀ ਹਿੱਲ ਗਈ, ਉਹਦੇ ਨਾਲ ਕੂੜੇ ਨੂੰ ਕਿੱਥੇ ਕਰਨੀ ਫਿਰ। ਹਾਂ। ਚੱਲ ਕੋਈ ਨਹੀਂ। ਉਹ ਰਿਮੋਟ ਤੋਂ ਸੈਟਿੰਗ ਸੂਟਿੰਗ ਹਿੱਲਦੀ, ਉਦੋਂ ਕਰਦੇ ਹੋਣਗੇ ਇਹ। ਇੱਕ ਮਿਤਸੁਬਿਸ਼ੀ ਦੇ ਹੈ ਬਾਹਲੇ ਉਹ ਦਿੱਤੇ ਹੋਏ ਨਾ ਆਪਸ਼ਨ ਜੇ। ਉਹਦੇ ਕਰਕੇ ਵੀ ਚੱਕਰ ਪੈ ਜਾਂਦਾ, ਭਰੋਸਾ ਭਰੋਸਾ ਪੈ ਜਾਂਦਾ। ਉਹ ਨਹੀਂ, ਅਸੀਂ ਤਾਂ ਲਾਉਂਦੇ ਨੇ ਇੱਕ ਪੀਤਾ ਹੀ ਹੈ। ਕੋਈ ਨਹੀਂ।
ਹਾਂਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਸਾਰਿਆਂ ਨੂੰ। ਕੀ ਹਾਲ ਆ? ਠੀਕ ਠਾਕ ਹੋ? ਅੱਜ monday ਆ ਤੇ ਆਪਾਂ ਕੰਮ ਤੇ ਪਹੁੰਚ ਗਏ ਆ ਤੇ ਸੰਡੇ ਵਾਲੇ ਦਿਨ ਦੀ ਆਪਣੀ ਛੁੱਟੀ ਹੁੰਦੀ ਹੈ। ਕੱਲ੍ਹ ਆਪਾਂ ਨੂੰ ਸੰਡੇ ਸੀ ਤੇ ਛੁੱਟੀ ਸੀਗੀ ਬਈ। ਤੇ ਅੱਜ time ਦੇ ਆ ਵੇਖ ਲਾ ਬਈ, ਇੱਕ ਆਪਣਾ ਆਹ ਮਿੱਤਰ ਪਿਆਰਾ ਆ ਗਿਆ। ਕੀ ਹਾਲ ਆ?
ਵਲੌਗਰ ਜੀ।
ਕੀ ਹਾਲ ਆ? ਹੈਲੋ ਗਾਇਸ ਵੀਰੇ।
ਠੀਕ ਹੈ ਜੀ। ਲਾਈਵ ਹੋਇਆ। ਜਿਹੜਾ ਆਊਟਡੋਰ ਹੈ, ਉਹ ਛੱਤ ਤੇ ਰੱਖਣਾ ਕਿ ਹੈਂਗ ਕਰਨਾ ਜੀ? ਜਿਹੜਾ ਆਊਟਡੋਰ ਹੁੰਦਾ ਜੀ, ਜਿਹੜਾ ਉੱਪਰਲਾ ਹਿੱਸਾ ਹੁੰਦਾ, ਉਹ ਆਪਾਂ ਕੰਧ ਦੇ ਨਾਲ ਲਾਉਣਾ ਕਿ ਛੱਤ ਤੇ ਰੱਖਣਾ?
ਆਪਣੀ ਸਪੋਰਟ ਕਰਿਆ ਕਰੋ ਯਾਰ। ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਆਪਣੇ ਚੈਨਲ ਨੂੰ ਵੀ ਫੋਲੋ ਕਰ ਲਓ ਯਾਰ। ਆਪਾਂ ਕੋਈ ਬਹੁਤੇ ਅਮੀਰ ਨਹੀਂ ਗੇ, ਬਸ ਮਿਹਨਤ ਕਰਦੇ ਆ। ਗਰਮੀ ਵਿੱਚ ਜਦੋਂ time ਨਿਕਲ ਆਉਂਦਾ ਵਾ, ਰੀਲ ਰੂਲ ਬਣਾ ਲਈਦੀ ਆ ਬਸ। ਘਰੇ ਨਹੀਂ ਚੱਲਦਾ ਕੋਈ, ਬਹੁਤੀ ਇਨਕਮ ਦਾ ਸੋਰਸ ਵੀ ਹੈ ਨਹੀਂ ਆ ਬਹੁਤਾ। ਏਸੀ ਦੇ ਕੰਮ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਹਾਰਡ ਕੰਮ ਆ, ਗਰਮੀ ਦਾ ਕੰਮ ਆ ਇਹ। ਇਹ ਕੋਈ ਹਲਕਾ ਵਰਕ ਤਾਂ ਹੈ ਨਹੀਂ ਗਾ, ਪਰ ਮਿਹਨਤ ਕਰੀ ਜਾਂਦੇ, ਪਰਮਾਤਮਾ ਕਦੇ ਤਾਂ ਫਲ ਲਾਊਗਾ, ਕਦੇ ਤਾਂ ਪੈਸੇ ਕਮਾਉਣ ਜੋਗੇ ਹੋਵਾਂਗੇ ਵਾਧੂ। ਤੇ ਹੋਣਾ ਤਾਂ ਹੀ ਆ ਜੇ ਤੁਹਾਡੇ ਵੀਰ ਭਰਾਵਾਂ ਦੀ ਆਪਾਂ ਨੂੰ ਸਪੋਰਟ ਹੋਊਗੀ, ਤੁਹਾਡੀ ਆਪਾਂ ਨੂੰ ਸਪੋਰਟ ਹੋਊਗੀ। ਓ ਇੱਕ ਸੁਰਮਾ ਅੱਖਾਂ ਦੇ ਵਿੱਚ ਪਾ ਲਿਆ।
ਤੂੰ ਕਿਹਨੂੰ ਵੀਡੀਓ ਪਾਈ ਜਾਂਦਾ ਵਾ?
ਲਾਈਵ ਬਾਈ ਜੀ, ਲਾਈਵ ਵੀਡੀਓ, ਵੀਡੀਓ ਵਾਲਾ ਕੋਈ ਕੰਮ ਨਹੀਂ।
ਗਾਇਸ।
ਹੈਲੋ ਗਾਇਸ ਵੀਰੇ, ਲੈ ਲਿਆ ਕੰਮ ਆਪਣਾ?
ਗਾਇਸ। ਗਾਇਸ।
ਬਾਂਦਰ ਗਏ ਨਾ, ਬਾਂਦਰ ਤਾਂ ਨਹੀਂ ਜਾਂਦਾ?
ਨਹੀਂ।
ਜੇ ਹੋਈ ਨਾ ਉੱਥੇ ਆਪਣਾ ਪੇਚਕਸ ਪਿਆ ਵਾ।
ਕਿੱਥੇ?
ਫਿਰ ਮੈਂ ਵਾਂਦਰ।
ਉਹ ਕਿੱਧਰ?
ਵਾਂਦਰ ਰੋਡ, ਵਾਂਦਰ ਰੋਡ।
ਆ ਬੰਬੀਹੇ ਭਾਈ ਦੇ ਨਾਲ। ਜੇ ਕੰਪਲੇਂਟ ਆਈ ਨਹੀਂ ਤਾਂ ਰਹਿਣ ਦੀ ਜੇ ਗਿਆ।
ਮੈਂ ਜਾਣਦਾ, ਕੋਈ ਨਾ। ਕਿੱਧਰ ਨੂੰ ਜਾਣਾ? ਇੱਧਰ ਨੂੰ ਜਾਣਾ ਅੱਜ?
ਵਾਂਦਰ ਰੋਡ ਵਾਲੇ ਵੀ ਗਿਆ ਬੰਬੀਹਾ ਭਾਈ ਵਾਂਦਰ ਰੋਡ।
ਆਹੋ, ਆਪਣਾ ਏਰੀਆ ਯਾਰ।
ਹੈਂ? ਤੁਹਾਡਾ ਕਿਵੇਂ ਏਰੀਆ?
ਉਧਰ ਨੂੰ ਮੈਂ ਭਾਰਤ ਨਾਲ ਜਾਂਦਾ ਹੁੰਦਾ ਇੱਧਰ।
ਸਾਲੇ ਦੇ ਆਉਂਦੇ ਮਗਰੋਂ, ਮੁੜ ਪਹਿਲਾਂ ਜਾਂਦੇ ਆ, ਰੁਕਦੇ ਨਹੀਂ ਜਨਤਾ। ਉਹ ਤੋਂ ਲਾਈਵ ਵਿੱਚ ਸਿੱਟੀ ਜਾਂਦਾ ਕੂਲਪ।
ਦੀਪ 22,000।
ਹਾਂਜੀ, ਆ ਜੀ।
ਆ ਜਾ, ਆ ਜਾ। ਹੋ ਗਿਆ। ਕੇਰਾਂ 1000 ਕੁ ਦਾ ਚਾਹੀਦਾ ਨਾ, ਸਟਾਰਟਿੰਗ ਤੇ 1000 ਸਬਸਕ੍ਰਾਈਬਰ ਚਾਹੀਦਾ।
ਐਸੇ ਕਰਕੇ ਬਣਾ ਤਾਂ ਸਾਫ਼ ਆਏਂਗੀ।
ਹੈਂ?
ਐਸੇ ਕਰਕੇ ਬਣਾ।
ਕਿਵੇਂ?
ਇੱਧਰ ਕੋ ਐਸੇ ਰੋਸ਼ਨੀ ਤਾਂ ਹੀ।
ਇੱਧਰ ਨੂੰ। ਇੱਧਰ ਨੂੰ ਥੋੜ੍ਹੀ ਕਲੈਰਿਟੀ ਵੱਧ ਜਾਂਦੀ, ਮੂੰਹ ਤੇ ਪੈਂਦੀ ਹੈ ਨਾ ਚਮਕ ਨਾ। ਉਹ ਮੈਂ ਕਿਹਾ ਇੱਧਰ ਨੂੰ ਸਮਾਨ ਵੱਧ ਦੀਂਹਦਾ ਨਾ ਆਪਣਾ, ਉੱਧਰ ਨੂੰ ਵੱਧ ਨਹੀਂ ਦੀਂਹਦਾ। ਹੈਲੋ ਗਾਇਸ ਵੀਰੇ ਵੀ ਬੋਲ। 10 ਮਿੰਟ ਦਾ ਲਾਈਵ ਕਰਨਾ, ਉਸ ਤੋਂ ਬਾਅਦ ਕੰਮ। 8 ਮਿੰਟ ਹੋ ਗਏ। ਪੱਖੇ ਥੱਲੇ ਹੋ ਗਏ, ਗਰਮੀ ਬਹੁਤ ਹੈ ਯਾਰ। ਹਾਂਜੀ ਗਾਇਸ ਵੀਰੇ, ਹਾਂਜੀ, ਕੀ ਹਾਲ ਚਾਲ ਆ?
ਉਹ ਚਾਬੀ ਦਿੱਤੀ ਬਾਹਰ ਤੇ ਮੋਟਰਸਾਈਕਲ।
ਕਿੱਧਰ ਨੂੰ ਜਾਣਾ ਬਾਈ?
ਨਾਂ ਤਾਂ ਬਤਾ ਚੈਨਲ।
ਮੇਰਾ ਚੈਨਲ ਦਾ ਕਰ ਲਾ ਸਬਸਕ੍ਰਾਈਬ, ਲਾ ਦੇ ਫੋਨ ਦੇ। ਲਾ ਖੋਲ। ਤੈਨੂੰ ਮੈਂ WhatsApp ਤੇ ਕਰ ਦਿੰਦਾ, ਲਿੰਕ ਭੇਜ ਦਿੰਦਾ।
ਹੂੰ।
ਲਿੰਕ ਭੇਜ ਦਿੰਦਾ।